ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Motivational Giani YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਇੱਕ ਨਵੀਂ ਕਹਾਣੀ ਲੈ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਹੇ ਹਾਂ। ਸਾਡਾ ਲੋਕਾਂ ਦਾ ਸੁਭਾਅ ਆ ਕਿ ਸਾਨੂੰ ਜਦੋਂ ਕੋਈ ਗੱਲ ਪਤਾ ਲੱਗ ਜਾਂਦੀ ਹੈ ਨਾ, ਤਾਂ ਅਸੀਂ ਉਸ ਗੱਲ ਨੂੰ ਅੱਗੇ ਤੋਂ ਅੱਗੇ ਡੈਫਰ ਕਰਨਾ ਹੁੰਦਾ ਵਾ, ਅੱਗੇ ਤੋਂ ਅੱਗੇ ਲੋਕਾਂ ਤੱਕ ਪਹੁੰਚਾਉਣ ਦਾ ਸਾਡੀ ਇੱਕ ਨਾ ਸ਼ਮਤਾ ਜਿਹੀ ਹੁੰਦੀ ਹੈ, ਮਾਨਸਿਕਤਾ ਹੁੰਦੀ ਹੈ ਕਿ ਚਲੋ ਜਿਹੜੀ ਗੱਲ ਮੈਨੂੰ ਪਤਾ ਲੱਗੀ ਉਹ ਮੈਂ ਗਾਂਹ ਤੋਂ ਗਾਂਹ ਵੀ ਦੱਸਾਂ, ਭਾਵੇਂ ਉਹ ਚੰਗੀ ਹੋਵੇ ਭਾਵੇਂ ਉਹ ਮਾੜੀ ਹੋਵੇ। ਪਰ ਕੀ ਇੱਦਾਂ ਕਰਨਾ ਸਹੀ ਹੈ? ਕੀ ਇੱਦਾਂ ਕਰਨਾ ਜ਼ਰੂਰੀ ਹੈ? ਤਾਂ ਇਹਦੇ ਨਾਲ ਜੁੜੀ ਹੋਈ ਇੱਕ ਬੜੀ ਸੋਹਣੀ ਕਹਾਣੀ ਸੁਕਰਾਤ, ਇੱਕ ਬੜੇ ਵੱਡੇ ਦਾਰਸ਼ਨਿਕ ਮਹਾਤਮਾ ਹੋਏ ਹੈ, ਉਹਨਾਂ ਦੇ ਜੀਵਨ ਵਿੱਚ ਆਉਂਦੀ ਹੈ। ਇੱਕ ਦਿਨ ਸੁਕਰਾਤ ਜੀ ਉਹਨਾਂ ਕੋਲੇ ਨਾ ਉਹਨਾਂ ਦਾ ਕੋਈ ਚੇਲਾ ਸੀ, ਉਹ ਦੌੜਿਆ ਗਿਆ। ਤਾਂ ਉਹ ਸੱਜਣ ਜਾ ਕੇ ਸੁਕਰਾਤ ਜੀ ਨੂੰ ਕਹਿਣ ਲੱਗਾ ਕਿ ਸੁਕਰਾਤ ਜੀ ਮਹਾਰਾਜ, ਮੈਂ ਤੁਹਾਨੂੰ ਨਾ ਇੱਕ ਗੱਲ ਦੱਸਣੀ ਹੈ, ਤੁਹਾਡੇ ਆਪਣੇ ਮਿੱਤਰ ਬਾਰੇ ਆ, ਤੁਹਾਡੇ ਦੋਸਤ ਬਾਰੇ ਆ, ਮੈਂ ਤੁਹਾਨੂੰ ਉਹ ਗੱਲ ਦੱਸਣੀ ਚਾਹੁੰਦਾ ਵਾਂ। ਤਾਂ ਸੁਕਰਾਤ ਜੀ ਕਹਿਣ ਲੱਗੇ, ਠੀਕ ਆ, ਤੂੰ ਗੱਲ ਦੱਸ ਦਵੀਂ, ਪਰ ਗੱਲ ਦੱਸੀ ਤਾਂ ਜੇ ਮੇਰੇ ਤਿੰਨ ਸਵਾਲਾਂ ਦੇ ਜਵਾਬ ਦਵੇਂਗਾ ਤਾਂ। ਪਹਿਲਾਂ ਮੇਰੇ ਤਿੰਨ ਸਵਾਲਾਂ ਦੇ ਤੂੰ ਜਵਾਬ ਦੇ, ਜੇ ਤੂੰ ਮੇਰੇ ਤਿੰਨ ਸਵਾਲਾਂ ਦੇ ਜਵਾਬ ਸਹੀ ਦੇ ਦਿੱਤੇ ਫਿਰ ਮੈਨੂੰ ਤੂੰ ਉਹ ਗੱਲ ਦੱਸੀ। ਉਹ ਕਹਿੰਦਾ ਠੀਕ ਹੈ ਜੀ, ਚਲੋ ਕਰੋ ਸਵਾਲ ਕੀ ਹੈ ਤੁਹਾਡੇ। ਤਾਂ ਸੁਕਰਾਤ ਜੀ ਕਹਿਣ ਲੱਗੇ, ਮੇਰਾ ਪਹਿਲਾ ਸਵਾਲ ਇਹ ਹੈ ਕਿ ਜਿਹੜੀ ਗੱਲ ਤੂੰ ਮੈਨੂੰ ਦੱਸਣ ਲੱਗਾ ਵਾ, ਕੀ ਉਹ ਸੱਚੀ ਹੈ? ਤੂੰ ਕਨਫਰਮ ਕੀਤਾ ਵਾ? ਤੂੰ ਜਾਣਕਾਰੀ ਉਹਦੀ ਹਾਸਲ ਕੀਤੀ ਹੈ ਕਿ ਜਿਹੜੀ ਗੱਲ ਤੂੰ ਮੈਨੂੰ ਦੱਸਣ ਲੱਗਾ ਵਾ ਤੂੰ ਉਹ ਬਿਲਕੁਲ ਸੱਚੀ ਹੈ? ਉਹ ਕਹਿੰਦਾ ਨਹੀਂ ਜੀ, ਮੈਂ ਤਾਂ ਸੁਣੀ ਹੈ, ਜਿੱਦਾਂ ਮੈਂ ਸੁਣੀ ਤੁਹਾਨੂੰ ਦੱਸਣਾ। ਕਹਿੰਦੇ ਮਤਲਬ ਤੂੰ ਆਪ ਨਹੀਂ ਉਹਦਾ ਕੋਈ ਵੀ ਇਨਵੈਸਟੀਗੇਸ਼ਨ ਕੀਤੀ, ਕੁਝ ਵੀ ਪਤਾ ਕਰਨ ਦਾ ਯਤਨ ਕੀਤਾ ਕਿ ਇਹ ਸੱਚੀ ਹੈ ਕਿ ਝੂਠੀ ਹੈ ਉੱਦਾਂ ਗੱਲ। ਕਹਿੰਦੇ ਚੱਲ ਦੂਜੇ ਸਵਾਲ ਦਾ ਜਵਾਬ ਦੇ, ਜਿਹੜੀ ਗੱਲ ਤੂੰ ਮੈਨੂੰ ਦੱਸਣ ਲੱਗਾ ਵਾ ਕਿ ਉਹ ਚੰਗੀ ਗੱਲ ਹੈ ਜਾਂ ਉਹਦੇ ਉਲਟ ਆ, ਵਿਪਰੀਤ ਆ, ਕੋਈ ਗਲਤ ਗੱਲ ਆ? ਕਹਿੰਦਾ ਨਹੀਂ ਜੀ, ਚੰਗੀ ਤਾਂ ਨਹੀਂ ਆ, ਚੰਗੀ ਦੇ ਉਲਟ ਹੀ ਆ, ਸਭ ਮਾੜੀ ਗੱਲ ਆ, ਕੋਈ ਬੁਰੀ ਗੱਲ ਦੱਸਣੀ ਉਹਦੇ ਬਾਰੇ ਤੁਹਾਨੂੰ। ਕਹਿੰਦੇ ਚੱਲ ਫਿਰ ਤੀਜੇ ਸਵਾਲ ਦਾ ਜਵਾਬ ਦੇ ਕਿ ਜਿਹੜੀ ਗੱਲ ਤੂੰ ਮੈਨੂੰ ਦੱਸਣੀ ਚਾਹੁੰਦਾ ਕੀ ਉਹ ਮੇਰੇ ਲਈ ਜਾਣਨੀ ਬਹੁਤ ਜ਼ਰੂਰੀ ਆ? ਤਾਂ ਉਹ ਅੱਗੋਂ ਕਹਿਣ ਲੱਗਾ ਨਹੀਂ ਜੀ, ਬਹੁਤੀ ਜ਼ਰੂਰੀ ਤਾਂ ਹੈ ਨਹੀਂ ਤੁਹਾਡੇ ਲਈ ਜਾਣਨੀ। ਕਹਿੰਦੇ ਫਿਰ ਤੂੰ ਦੱਸਣ ਕਿਉਂ ਲੱਗਾ ਮੈਨੂੰ? ਨਾ ਤੇ ਤੂੰ ਉਸ ਗੱਲ ਨੂੰ ਕਨਫਰਮ ਕੀਤਾ ਵਾ ਕਿ ਉਹ ਸੱਚੀ ਆ ਕਿ ਨਹੀਂ, ਨਾ ਉਹ ਚੰਗੀ ਗੱਲ ਹੀ ਹੈ ਤੇ ਨਾ ਉਹ ਮੇਰੇ ਲਈ ਜਾਣਨੀ ਜ਼ਰੂਰੀ ਹੈ, ਫਿਰ ਤੂੰ ਮੈਨੂੰ ਦੱਸਣ ਕਿਉਂ ਲੱਗਾ? ਤੂੰ ਮੈਨੂੰ ਨਾ ਦੱਸ, ਤੂੰ ਉਸ ਗੱਲ ਨੂੰ ਖਤਮ ਕਰ ਦੇ, ਉੱਥੇ ਰੱਖ ਜਿੱਥੇ ਸੁਣੀ ਹੈ ਤੂੰ, ਮੈਨੂੰ ਨਾ ਦੱਸ। ਤਾਂ ਉੱਥੋਂ ਫਿਰ ਅੱਗੇ ਸੁਕਰਾਤ ਜੀ ਬੜੀ ਸੋਹਣੀ ਗੱਲ ਕਹਿੰਦੇ ਆ। ਉਹ ਕਹਿੰਦੇ ਸਾਡਾ ਜਿਹੜਾ ਦਿਮਾਗ ਆ ਨਾ, ਇਹ ਦੋ ਕੰਮ ਹੀ ਕਰਦਾ ਵਾ, ਜਾਂ ਇਹ ਸੋਚਦਾ ਰਹਿੰਦਾ ਵਾ ਤੇ ਜਾਂ ਫਿਰ ਇਹ ਸੁੱਤਾ ਰਹਿੰਦਾ ਵਾ। ਜਦੋਂ ਬੰਦਾ ਸੌਂ ਜਾਂਦਾ ਵਾ ਉਦੋਂ ਦਿਮਾਗ ਵੀ ਸੌਂ ਜਾਂਦਾ ਵਾ ਨਾ ਬੰਦੇ ਦਾ।
ਤਾਂ ਜਾਂ ਇਹ ਸੌਂ ਜਾਂਦਾ ਵਾ, ਤੇ ਜਿੰਨਾ ਚਿਰ ਅਸੀਂ ਜਾਗਦੇ ਰਹਿੰਦੇ ਓਨਾ ਚਿਰ ਕੋਈ ਨਾ ਕੋਈ ਸੋਚ ਤੇ ਚੱਲੀ ਜਾਂਦੀ ਹੈ, ਮਨ ਦੇ ਵਿੱਚ ਕੋਈ ਨਾ ਕੋਈ ਖਿਆਲ ਚੱਲੀ ਜਾਂਦਾ। ਤਾਂ ਸਾਡਾ ਦਿਮਾਗ ਦੋ ਹੀ ਕੰਮ ਕਰਦਾ ਵਾ। ਤਾਂ ਦਿਮਾਗ ਤਾਂ ਪਹਿਲਾਂ ਹੀ ਨਹੀਂ ਹਟਦਾ ਸੋਚਣੋਂ, ਤੇ ਜਦੋਂ ਤੁਸੀਂ ਇੱਦਾਂ ਦੀਆਂ ਗੱਲਾਂ ਹੋਰ ਸੁਣੀ ਜਾਂਦੇ ਹੋ ਆਪਣਿਆਂ ਬਾਰੇ, ਕਿਸੇ ਬਾਰੇ ਵੀ, ਤਾਂ ਤੁਹਾਡਾ ਦਿਮਾਗ ਸਗੋਂ ਫਿਰ ਸੋਚਣਾ ਸ਼ੁਰੂ ਕਰ ਦਿੰਦਾ ਉੱਧਰਲੇ ਪਾਸੇ। ਤਾਂ ਤੁਸੀਂ negative ਸੁਣੋ ਹੀ ਨਾ, ਉਹ ਕਹਿੰਦੇ ਫਿਰ ਜਿੰਨਾ ਨਕਾਰਾਤਮਕ ਭਾਵ ਨੈਗੇਟਿਵਿਟੀ, ਜਿੰਨਾ ਤੁਸੀਂ ਨਕਾਰਾਤਮਕ ਸੁਣੋਗੇ, negative ਸੁਣੋਗੇ, negative ਦੇਖੋਗੇ, ਤੁਹਾਡਾ ਦਿਮਾਗ ਓਨਾ negative ਸੋਚੇਗਾ, negative ਜਾਵੇਗਾ। ਤਾਂ ਤੁਸੀਂ ਜੇ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਹੋ, ਆਪਣੇ ਆਪ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਚਿੰਤਾ ਵਿੱਚੋਂ ਨਿਕਲਣਾ ਚਾਹੁੰਦੇ ਹੋ, ਤਾਂ ਸੁਕਰਾਤ ਜੀ ਉਹਨਾਂ ਨੇ ਬੜੀ ਸੋਹਣੀ ਉੱਥੇ ਫਿਰ ਗੱਲ ਕਹੀ। ਉਹ ਕਹਿੰਦੇ ਜਿੰਨਾ ਸਕਾਰਾਤਮਕ ਭਾਵ positive, ਜਿੰਨਾ positive ਦੇਖੋਗੇ, ਜਿੰਨਾ positive ਸੁਣੋਗੇ ਤੇ ਜਿੰਨਾ positive ਬੋਲੋਗੇ, ਓਨਾ ਤੁਹਾਡਾ ਦਿਮਾਗ, ਤੁਹਾਡਾ ਮਨ ਜਿਹੜਾ ਪੋਜ਼ਿਟਿਵਿਟੀ 'ਚ ਜਾਊਗਾ। ਤੇ ਜਿੰਨਾ ਤੁਸੀਂ negative ਸੁਣੋਗੇ, negative ਬੋਲੋਗੇ ਤੇ negative ਦੇਖੋਗੇ, ਓਨਾ ਤੁਹਾਡਾ ਮਨ ਜਿਹੜਾ ਵਾ ਉਹ ਡਿਪਰੈਸ਼ਨ ਵਿੱਚ ਜਾਊਗਾ, ਚਿੰਤਾ ਵਿੱਚ ਜਾਊਗਾ। ਹੁਣ ਵੇਖ ਲਓ, ਸਾਡੇ ਲੋਕ ਆ, ਅਸੀਂ ਅੱਖਾਂ ਨਾਲ ਦੇਖਦੇ ਵੀ ਕਿੰਨਾ ਕੁਝ ਮਾੜਾ, ਮਾੜੇ ਦ੍ਰਿਸ਼, ਨਾਟਕ ਚਾਟਕ, ਕੰਨਾਂ ਨਾਲ ਚੁਗਲੀ, ਨਿੰਦਿਆ, ਝੂਠ, ਗੀਤ ਨਾਦ ਸੁਣਦੇ। ਚਲੋ ਹੋ ਸਕਦਾ ਮੇਰੀ ਇਸ ਗੱਲ ਨਾਲ ਬਹੁਤੇ ਜ਼ਿਆਦਾ ਸਹਿਮਤ ਨਾ ਹੋਣ। ਹੁਣ ਅੱਜ ਕੱਲ੍ਹ ਆ ਜਿਹੜੇ ਮਿਊਜ਼ਿਕ ਗਾਣੇ ਸੁਣਦੇ ਆ ਆਪਾਂ, ਇਹਨਾਂ 'ਚ ਜਿਹੜੇ ਬੋਲ ਬੋਲੇ ਜਾਂਦੇ ਉਹ ਕਿੰਨੇ ਕੁ ਸਾਰਥਿਕ ਆ ਭਲਾ? ਬਹੁਤੇ ਚੰਗੇ ਬੋਲ ਤਾਂ ਹੈ ਨਹੀਂ ਹਨਾ ਜੀ। ਤਾਂ ਮਾੜੇ ਗੀਤ ਸੁਣਾਂਗੇ ਤੇ ਫਿਰ ਕਿੰਨਾ ਕੁ ਅਸੀਂ ਭਲੇ ਰਵਾਂਗੇ, ਚੰਗੇ ਰਵਾਂਗੇ। ਭਾਵੇਂ ਕਿ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਮਨੋਰੰਜਨ ਦਾ ਸਾਧਨ ਆ, ਇਹ ਤਾਂ ਮਨੋਰੰਜਨ ਆ ਜੀ, ਅਸੀਂ ਸੁਣ ਸਕਦੇ ਹਾਂ, ਪਰ ਮਹਾਰਾਜ ਦੀ ਬਾਣੀ ਵੀ ਕਹਿੰਦੀ ਆ ਨਾ, ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਈ, ਸਾਕਤ ਨਾਦ ਗੀਤ ਧੁਨ ਬੋਲਤ ਬੋਲਿਆ ਜਾਏ। ਇਹੋ ਜਿਹੇ ਮਾੜੇ ਗੀਤ ਨਾ ਸੁਣ ਜਿੰਨਾ ਕਰਕੇ ਤੂੰ ਢਹਿੰਦੀ ਕਲਾ 'ਚ ਜਾਣਾ। ਤੇ ਸੁਕਰਾਤ ਜੀ ਨੇ ਵੀ ਉੱਥੇ ਫਿਰ ਬੜਾ ਸੋਹਣਾ ਕਿਹਾ, ਉਹ ਕਹਿੰਦੇ ਜਿੰਨਾ negative ਸੁਣੋਗੇ ਤੇ ਜਿੰਨਾ negative ਦੇਖੋਗੇ ਤੇ ਜਿੰਨਾ negative ਬੋਲੋਗੇ, ਓਨਾ ਤੁਸੀਂ ਡਿਪਰੈਸ਼ਨ ਵਿੱਚ, ਚਿੰਤਾ ਵਿੱਚ ਜਾਓਗੇ। ਇਸ ਕਰਕੇ ਜਿੰਨਾ ਹੋ ਸਕੇ positive ਦੇਖੋ, positive ਸੁਣੋ ਤੇ positive ਹੀ ਬੋਲੋ। ਨੈਗੇਟਿਵਿਟੀ ਨੂੰ ਜਿੰਨਾ ਹੋ ਸਕੇ ਆਪਣੇ ਆਲੇ ਦੁਆਲੇ ਚੋਂ, ਆਪਣੇ ਜੀਵਨ ਚੋਂ, ਆਪਣੇ ਦੋਸਤੀ ਮਿੱਤਰਤਾ ਚੋਂ, ਆਪਣੇ ਪਰਿਵਾਰ ਚੋਂ, ਘਰ ਚੋਂ, ਜਿੰਨਾ ਹੋ ਸਕੇ ਨੈਗੇਟਿਵਿਟੀ ਦੂਰ ਕਰੋ, negative ਦੇਖਣਾ ਦੂਰ ਕਰੋ। ਪਰਿਵਾਰ ਵਿੱਚ ਬਹਿ ਕੇ negative ਗੱਲਾਂ ਨਾ ਕਰੋ, ਇਹੋ ਜਿਹੀਆਂ ਗੱਲਾਂ ਕਰੋ ਜਿਨ੍ਹਾਂ ਤੋਂ ਪੋਜ਼ਿਟਿਵਿਟੀ ਮਿਲੇ ਤੁਹਾਨੂੰ। ਪਰਿਵਾਰ ਵਿੱਚ ਬੈਠ ਕੇ ਉਹ ਕੁਝ ਸੁਣੋ ਜਿਨ੍ਹਾਂ ਤੋਂ ਪੋਜ਼ਿਟਿਵਿਟੀ ਮਿਲਣੀ ਹੈ।
ਨਹੀਂ ਤਾਂ ਚਿੰਤਾ ਅੱਜ ਕੱਲ੍ਹ ਤੇ ਗਲੋਬਲ ਤੇ ਗੂਗਲ ਤੇ ਜਾ ਕੇ ਸਰਚ ਕਰ ਲਓ, WHO ਨੇ ਜਿਹੜਾ ਹੈ 68% ਪੂਰੀ ਦੁਨੀਆ ਭਰ ਦੇ ਵਿੱਚ ਲੋਕ ਡਿਪਰੈਸ਼ਨ ਦੇ ਮਰੀਜ਼ ਦੱਸੇ ਆ, 68% ਲੋਕ। ਤੇ ਇਹਦਾ ਕਾਰਨ ਕੀ ਹੈ? WHO, World Health Organization, ਜਿਹੜੀ ਪੂਰੇ ਦੁਨੀਆ ਭਰ ਦੇ ਜਿਹੜੇ ਮੈਡੀਕਲ ਨੂੰ ਕੰਟਰੋਲ ਕਰਦੀ ਹੈ, ਉਹ WHO ਉਹਨਾਂ ਦੀ ਰਿਪੋਰਟ ਆ ਕਿ ਜਿੰਨਾ ਅਸੀਂ, there is too much negativity in this world, ਕਿ ਜਿੰਨਾ ਅਸੀਂ negative ਦੇਖਦੇ ਹਾਂ, ਸੁਣਦੇ ਹਾਂ ਤੇ ਬੋਲਦੇ ਹਾਂ, ਓਨਾ ਅਸੀਂ ਨੈਗੇਟਿਵਿਟੀ 'ਚ, ਡਿਪਰੈਸ਼ਨ 'ਚ ਜਾਂਦੇ ਹਾਂ। ਇੱਕ ਡਾਕਟਰ ਕਹਿੰਦੇ ਆ, ਮੈਡੀਕਲ ਥਿਊਰੀ ਕਹਿ ਰਹੀ ਹੈ, ਬਾਣੀ ਤਾਂ ਸਾਡੀ ਕਹਿੰਦੀ ਹੀ ਕਹਿੰਦੀ ਆ, "ਪਰ ਤ੍ਰੈ ਰੂਪ ਨਾ ਪੇਖੈ ਨੇਤਰ, ਕਰਨ ਨਾ ਸੁਣੈ ਕਾਹੂ ਕੀ ਨਿੰਦਾ।" ਪਰ ਅਸੀਂ ਹਟਦੇ ਨਹੀਂ ਨਾ। ਤਾਂ ਡਾਕਟਰਾਂ ਨੇ ਵੀ ਇਹ ਗੱਲ ਨੂੰ ਹੁਣ ਸਿੱਧ ਕਰ ਦਿੱਤਾ ਕਿ ਜਿੰਨਾ negative ਸੁਣੋਗੇ, ਜਿੰਨਾ negative ਬੋਲੋਗੇ, ਜਿੰਨਾ negative ਸੁਣੋਗੇ, ਦੇਖੋਗੇ, ਓਨਾ ਤੁਸੀਂ ਡਿਪਰੈਸ਼ਨ 'ਚ ਜਾਓਗੇ। ਇਸ ਕਰਕੇ ਪੋਜ਼ਿਟਿਵਿਟੀ ਰੱਖੀਏ, positive ਦੇਖਿਆ ਕਰੀਏ, positive ਸੁਣਿਆ ਕਰੀਏ ਤੇ positive ਹੀ ਅਸੀਂ ਬੋਲਿਆ ਕਰੀਏ। ਧੰਨਵਾਦ।